ਵਾਹ ਦੁਨੀਆਂ ਨੂੰ ਸਿਰਜਣ ਹਾਰੇ ਤੂੰ ਜੋ ਖੇਲ ਰਚਾਇਆ ਏ ॠषि ਬੁਨੀਆ ਬਤਾਰ ਔਲੀਆਂ ਤੇਰਾ ਅੰਤ ਨਾ ਪਾਇਆ ਏ ਤੇਰਾ ਅੰਤ ਕਿਸੇ ਨਹੀਂ ਪਾਇਆ ਸਭ ਤੇਰੇ ਤੋਂ ਹਾਰੇ ਨੇ ਵਾ ਮੇਰੇ ਦਾਤਾ ਵਾ ਮੇਰੇ ਸਹੇਬਾ ਤੇਰੇ ਰੰਗ ਨਿਆਰੇ ਨੇ ਵਾ ਦੁਨੀਆਂ ਦੇ ਸਿਰਜਣ ਹਾਰੇ ਉਹ ਖੇਲ ਰਚਾਇਆ ਏ ਰਿਸ਼ੀ ਮਨੀਆ ਬਤਾਰ ਆਉਲੀਆਂ ਤੇਰਾ ਅੰਤ ਨਾ ਪਾਇਆ ਏ ਤੇਰਾ ਅੰਤ ਕਿਸੇ ਨੇ ਨਹੀਂ ਪਾਇਆ ਸਭ ਤੇਰੇ ਤੋਂ ਹਾਰੇ ਨੇ ਵਾ ਮੇਰੇ ਦਾਤਾ ਵਾ ਮੇਰੇ ਸਹਬਾ ਤੇਰੇ ਰੰਗ ਨਿਆਰੇ ਨੇ ਤੂੰ ਚਾਹੇ ਤਾਂ ਪਲ ਦੇ ਅੰਦਰ ਤੂੰ ਚਾਹੇ ਤਾਂ ਪਲ ਦੇ ਅੰਦਰ ਤਖਤ ਬੁਹਾਦੇ ਕੀਰਾਂ ਨੂੰ ਗਲੀਆਂ ਦੇ ਵਿੱਚ ਮੰਗਣ ਲਾਦੈ ਬੰਦੇ ਸ਼ੇਖ ਅਮੀਰਾਂ ਨੂੰ ਅਰਸ਼ਾਂ ਉੱਤੇ ਉੱਡਦੇ ਜਿਹੜੇ ਧਰਤੀ ਪਟਕਾ ਕੇ ਮਾਰੇ ਨੇ ਵਾ ਮੇਰੇ ਦਾਤਾ ਵਾ ਮੇਰੇ ਸਹਬਾ ਤੇਰੇ ਰੰਗ ਨਿਆਰੇ ਨੇ ਤੇਰੇ ਹੁਕਮ ਬਿਨਾ ਮੇਰੇ ਬਿਨਾ ਹੱਲ ਸਕੇ ਸੂਰਜ ਚੰਦ ਸਤਾਰੇ ਪਾਣੀ ਇਕ ਪਲ ਹਵਾ ਨਾ ਚੱਲ ਸਕੇ ਜੋ ਬ੍ਰਹਮੰਡ ਵਿੱਚ ਨਜ਼ਰੀ ਆਵਣਾ ਜੋ ਬ੍ਰਹਮੰਡ ਵਿੱਚ ਨਜ਼ਰੀ ਆਵਣਾ ਥੰਮਾ ਬਿਨ ਖੱਲਿਆਰੇ ਨਹੀਂ ਵਾ ਮੇਰੇ ਦਾਤਾ ਵਾ ਮੇਰੇ ਦਾਤਾ ਤੇਰੇ ਰੰਗ ਨਿਆਰੇ ਨੇ ਜਰੇ ਜਰੇ ਵਿੱਚ ਤੂੰ ਹੀ ਤੂੰ ਹੀ ਜਰੇ ਜਰੇ ਵਿੱਚ ਤੂੰ ਹੀ ਤੂੰ ਹੀ ਤੇਰੀਆਂ ਬੇਪਰਵਾਹੀਆਂ ਨੇ ਪਰੇ ਉਹ ਵੇਖੇ ਵੇਖਣ ਵਾਲੀਆਂ ਅੱਖੀਆਂ ਜਿਸ ਨੂੰ ਲਾਈਆਂ ਨੇ ਉਹ ਤੇਰੇ ਭਗਤ ਤੇਰੇ ਤੋਂ ਜਾਣਦੇ ਤੇਰੇ ਭਗਤ ਤੇਰੇ ਤੋਂ ਜਾਣਦੇ ਤੈਨੂੰ ਹੀ ਬਲਹਾਰੇ ਨੇ ਵਾ ਮੇਰੇ ਦਾਤਾ ਵਾ ਮੇਰੇ ਸਹਬਾ ਤੇਰੇ ਰੰਗ ਨਿਆਰੇ ਨੇ ਤੂੰ ਭਗਤ ਭਗਤਾਂ ਦੀ ਰਾਖੀ ਕੀਤੀ ਸਮੇ ਸਮੇ ਤੇ ਆ ਕੇ ਤੇ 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 ਥਮ ਤੇ ਆਣ ਖੜ ਗਿਆ ਕੀੜੀ ਰੂਪ ਬਣਾ ਕੇ ਤੇ ਤੂੰ ਭਗਤਾਂ ਦੀ ਰਾਖੀ ਬਦਲੇ ਰੂਪ ਅਨੇਕਾਂ ਤਾਰੇ ਨੇ ਵਾ ਮੇਰੇ ਦਾਤਾ ਵਾ ਮੇਰੇ ਸਹਬਾ ਤੇਰੇ ਰੰਗ ਤੇਰੇ ਰੰਗ ਤੇਰੇ ਖੇលਿਆਰੇ ਨੇ ਹਰਥ ਉੱਤੇ ਤੂੰ ਹੀ ਤੂੰ ਹੀ ਜਦ ਕੋਈ ਸੇਖ ਬਣਾ ਲੈਂਦਾ ਸੱਚੇ ਹਿਰਦੇ ਵਾਲਾ ਤੈਨੂੰ ਹਰ ਥਾਂ ਉੱਤੇ ਪਾ ਲੈਂਦਾ ਤੂੰ ਤਨੇ ਨੂੰ ਪਥਰਾ ਵਿੱਚੋਂ ਤੂੰ ਤਨੇ ਨੂੰ ਪਥਰਾ ਵਿੱਚੋਂ ਦਿੱਤੇ ਆਨ ਦਦਾਰੇ ਨੀ ਵਾ ਮੇਰੇ ਦਾਤਾ ਵਾ ਮੇਰੇ ਸਹਿਬਾ ਤੇਰੇ ਰੰਗ ਨਿਆਰੇ ਨੀ ਮੈਂ ਮੂਰਖ ਕੀ ਜਾਣ ਮੇਰੇ ਪ੍ਰੀਤਮ ਮੈਂ ਮੂਰਖ ਕੀ ਜਾਨ ਮੇਰੇ ਪ੍ਰੀਤਮ ਤੇਰੀ ਇਸ ਬੜਾਈ ਨੂੰ ਕਿਰਪਾ ਕਰਕੇ ਰਾਹੇ ਪਾ ਦੋ ਰਾਹੋ ਭੁੱਲੇ ਰਾਹੀ ਨੂੰ ਗੁਰਮਖ ਤੇ ਦਲਬੀਰੇ ਤੇਤੋਂ ਗੁਰਮਖ ਤੇ ਦਲਬੀਰੇ ਤੇਤੋਂ ਜਾਂਦੇ ਵਾਰੇ ਵਾਰੇ ਨਹੀਂ ਵਾ ਮੇਰੇ ਦਾਤਾ ਵਾ ਮੇਰੇ ਦਾਤਾ ਤੇਰੇ ਰੰਗ ਤੇਰੇ ਰੰਗ ਇਰੇ ਰੰਗ ਮਿਆਰੇ ਨੇ